ਚੰਦ ਚੜ੍ਹਿਆ ਤਾਰਾ ਛੁਪ ਨੀ ਗਿਆ, ਸ਼ਗਨ ਦੇਣ ਦਾ ਮਾਰਾ ਮਾਮਾ ਲੁਕ ਨੀ ਗਿਆ। ਚੰਨ ਚੜ੍ਹਿਆ ਤਾਰਾ ਛੁਪ ਨੀ ਗਿਆ, ਸ਼ਗਨ ਦੇਣ ਦਾ ਮਾਰਾ ਮਾਮਾ ਲੁਕ ਨੀ ਗਿਆ। ਦੇਈਂ ਵੇ ਲਾਲਾ ਹਲਦੀ ਬਟਨੇ ਦੇ ਵਿੱਚ ਰਲਦੀ, ਦੇਈਂ ਵੇ ਲਾਲਾ ਤੇਲ ਬਟਣੇ ਦਾ ਮੇਲ, ਬਟਣਾ ਕੋਲ ਵੇ ਰਹੇ। ਬੀਬੀ ਹੋਈ ਬਟਣੇ ਦੀ ਤਿਆਰੀ, ਨੀ ਲੈ ਵਲ ਬਟਣੇ ਦਾ, ਨੀ ਤੂੰ ਬਾਬਲ ਨੂੰ ਪਿਆਰੀ, ਨੀ ਲੈ ਵਲ ਬਟਣੇ ਦਾ, ਨੀ ਤੂੰ ਵੀਰਾਂ ਨੂੰ ਪਿਆਰੀ, ਲੈ ਵਲ ਬਟਣੇ ਦਾ, ਨੀ ਤੂੰ ਵੀਰਾਂ ਨੂੰ ਪਿਆਰੀ, ਲੈ ਵਲ ਬਟਣੇ ਦਾ, ਨੀ ਤੂੰ ਮਾਮੇ ਨੂੰ ਪਿਆਰੀ, ਲੈ ਵਲ ਬਟਣੇ ਦਾ, ਨੀ ਤੂੰ ਨਾਨੀ ਨੂੰ ਪਿਆਰੀ, ਲੈ ਵਲ ਬਟਣੇ ਦਾ। ਇੱਕ ਬਟਣਾ ਦੂਜਾ ਜੌਂ ਦਾ ਆਟਾ, ਤੀਜਾ ਮਿਲਿਆ ਤੇਲ। ਇਹ ਬਟਣਾ ਮੈਂ ਤਦ ਮਲਾਂਗੀ ਜਦੋਂ ਮਲੇਗਾ ਸਾਰਾ ਨਾਨਕਾ ਮੇਲ। ਬਟਣਾ ਮੈਂ ਮਲਿਆ ਵਾ ਵਟਣਾ ਮੈਂ ਮਲਿਆ। ਕਟੋਰਾ ਵਟਣੇ ਦਾ, ਵਾਹ ਵਾਹ ਕਟੋਰਾ ਵਟਣੇ ਦਾ, ਸ਼ਾਵਾ ਕਟੋਰਾ ਵਟਣੇ ਦਾ। ਵਾਹ ਵਾਹ ਮਲਦੀਆਂ ਸੱਤ ਜਣੀਆਂ, ਵਾਹ ਵਾਹ ਮਲਦੀਆਂ ਸੱਤ ਜਣੀਆਂ। ਸ਼ਾਵਾ ਤਾਈਆਂ ਚਾਚੀਆਂ, ਸ਼ਾਵਾ ਤਾਈਆਂ ਚਾਚੀਆਂ। ਸ਼ਾਵਾ ਮਾਮੀਆਂ ਨਾਨੀਆਂ, ਸ਼ਾਵਾ ਮਾਮੀਆਂ ਨਾਨੀਆਂ। ਵਾਹ ਵਾਹ ਸਖੀਆਂ ਸਹੇਲੀਆਂ, ਵਾਹ ਵਾਹ ਸਖੀਆਂ ਸਹੇਲੀਆਂ। ਵਾਹ ਵਾਹ ਕਟੋਰਾ ਵਟਣੇ ਦਾ, ਸ਼ਾਵਾ ਕਟੋਰਾ ਵਟਣੇ ਦਾ। ਵਾਹ ਵਾਹ ਕਟੋਰਾ ਹਲਦੀ ਦਾ, ਸ਼ਾਵਾ ਕਟੋਰਾ ਹਲਦੀ, ਸ਼ਾਵਾ ਕਟੋਰਾ ਹਲਦੀ ਦਾ, ਸ਼ਾਵਾ ਕਟੋਰਾ ਹਲਦੀ ਦਾ। ਕਾਹੇ ਦਾ ਤੇਲ ਕਾਹੇ ਦਾ ਵਟਣਾ, ਲਾਡੋ ਦੇ ਅੰਗ ਲਗਾਈਏ। ਸਰ੍ਹੋਂ ਦਾ ਤੇਲ ਫੁੱਲਾਂ ਦਾ ਵਟਣਾ, ਲਾਡੋ ਦੇ ਅੰਗ ਲਗਾਈਏ। ਸ਼ਾਹਪੁਰ ਦੀ ਗੁਜਰੀ ਉਹਦੇ ਕੋਲੋਂ ਦਹੀਂ, ਉਹਦੇ ਕੋਲੋਂ ਦਹੀਆਂ ਮੰਗਾਈਏ। ਸਰ੍ਹੋਂ ਦਾ ਤੇਲ ਕਾਹੇ ਦਾ ਵਟਣਾ, ਲਾਡੋ ਦੇ ਅੰਗ ਲਗਾਈਏ। ਕਾਹੇ ਦਾ ਤੇਲ ਕਾਹੇ ਦਾ ਵਟਣਾ, ਸਰ੍ਹੋਂ ਦਾ ਤੇਲ ਫੁੱਲਾਂ ਦਾ ਵਟਣਾ, ਲਾਡੋ ਦੇ ਅੰਗ ਲਗਾਈਏ। ਮੈਂ ਵਾਰੀ ਪਹਿਲਾ ਬੰਨਾ ਕੀਹਨੇ ਲਾਇਆ ਸੀ? ਮਾਤਾ ਤਾਂ ਇਹਦੀ ਸਰਬ ਸੁਹਾਗਣ, ਪਹਿਲਾ ਬੰਨਾ ਉਹਨੇ ਲਾਇਆ ਸੀ। ਮੈਂ ਵਾਰੀ ਦੂਜਾ ਬੰਨਾ ਕੀਹਨੇ ਲਾਇਆ ਸੀ? ਦਾਦੀ ਤਾਂ ਇਹਦੀ ਸਰਬ ਸੁਹਾਗਣ, ਦੂਜਾ ਬੰਨਾ ਉਹਨੇ ਲਾਇਆ ਸੀ। ਮੈਂ ਵਾਰੀ ਤੀਜਾ ਬੰਨਾ ਕੀਹਨੇ ਲਾਇਆ ਸੀ? ਚਾਚੀ ਤਾਂ ਇਹਦੀ ਸਰਬ ਸੁਹਾਗਣ, ਤੀਜਾ ਬੰਨਾ ਉਹਨੇ ਲਾਇਆ ਸੀ। ਮੈਂ।
ਵਾਰੀ ਚੌਥਾ ਬੰਨਾ ਕੀਨੇ ਲਾਇਆ ਸੀ? ਮੈਂ ਵਾਰੀ ਚੌਥਾ ਬੰਨਾ ਕੀਨੇ ਲਾਇਆ ਸੀ? ਮਾਮੀ ਤਾਂ ਇਹਦੀ ਸਰਬ ਸੁਹਾਗਣ, ਚੌਥਾ ਬੰਨਾ ਉਹਨੇ ਲਾਇਆ ਸੀ। ਮੈਂ ਵਾਰੀ ਪੰਜਵਾਂ ਬੰਨਾ ਕੀਨੇ ਲਾਇਆ ਸੀ? ਭੂਆ ਤਾਂ ਇਹਦੀ ਸਰਬ ਸੁਹਾਗਣ, ਪੰਜਵਾਂ ਬੰਨਾ ਉਹਨੇ ਲਾਇਆ ਸੀ। ਮੈਂ ਵਾਰੀ ਛੇਵਾਂ ਬੰਨਾ ਕੀਨੇ ਲਾਇਆ ਸੀ? ਮਾਸੀ ਤਾਂ ਇਹਦੀ ਸਰਬ ਸੁਹਾਗਣ, ਛੇਵਾਂ ਬੰਨਾ ਉਹਨੇ ਲਾਇਆ ਸੀ। ਮੈਂ ਵਾਰੀ ਸੱਤਵਾਂ ਬੰਨਾ ਕੀਨੇ ਲਾਇਆ ਸੀ? ਮਾਮੀ ਤਾਂ ਇਹਦੀ ਸਦਾ ਨੀ ਸੁਹਾਗਣ, ਸੱਤਵਾਂ ਬੰਨਾ ਉਹਨੇ ਲਾਇਆ ਸੀ। ਮੈਂ ਵਾਰੀ ਅੱਠਵਾਂ ਬੰਨਾ ਕੀਨੇ ਲਾਇਆ ਸੀ? ਭੈਣਾਂ ਤਾਂ ਇਹਦੀ ਸਰਬ ਸੁਹਾਗਣ, ਅੱਠਵਾਂ ਬੰਨਾ ਉਹਨੇ ਲਾਇਆ ਸੀ। ਮੈਂ ਵਾਰੀ ਨੌਵਾਂ ਬੰਨਾ ਕੀਨੇ ਲਾਇਆ ਸੀ? ਤਾਈ ਤਾਂ ਇਹਦੀ ਸਦਾ ਨੀ ਸੁਹਾਗਣ, ਨੌਵਾਂ ਬੰਨਾ ਉਹਨੇ ਲਾਇਆ ਸੀ। ਮੈਂ ਵਾਰੀ ਉਹ ਬੱਠਲਾਂ ਵਿੱਚ ਦਾਣੇ, ਮਾਏ ਨੀ ਬਾਟਾਂ ਦੂਰ ਦੀਆਂ, ਅਸੀਂ ਬਣ ਪਰਦੇਸੀ ਜਾਣਾ, ਮਾਏ ਨੀ ਬਾਟਾਂ ਦੂਰ ਦੀਆਂ, ਅਸੀਂ ਮੁੜ ਕਦੇ ਆਉਣਾ, ਮਾਏ ਨੀ ਕਿਉਂ ਘੂਰਦੀਆਂ। ਘਿਓ ਬੱਠਲਾਂ ਵਿੱਚ ਗੋਲਾ, ਬਾਪੂ ਵੇ ਬਾਟਾਂ ਦੂਰ ਦੀਆਂ, ਤੇਰੇ ਘਰ ਮੌਜਾਂ ਮੈਂ ਮਾਣੀਆਂ, ਇੱਕ ਬਾਜ ਮਾਰੀ ਤੋਂ ਨਾ ਬੋਲਾਂ, ਬਾਪੂ ਵੇ ਮੈਂ ਪਰਦੇਸਣ ਬਣ ਜਾਣਾ, ਉੱਥੇ ਮੈਂ ਕਿਹਦੇ ਨਾਲ ਬੋਲਾਂ? ਮੈਂ ਤੈਨੂੰ ਯਾਦ ਕਰ ਕਰ ਰੋਵਾਂ, ਬਾਪੂ ਵੇ ਬਾਟਾਂ ਦੂਰ ਦੀਆਂ। ਘਿਓ ਬੱਠਲਾਂ ਵਿੱਚ ਰਾਈ ਵੀਰਾ ਵੇ ਬਾਟਾਂ ਦੂਰ ਦੀਆਂ। ਹੁਣ ਕਿਹਦੇ ਨਾਲ ਕਰੇਂਗਾ ਲੜਾਈ ਵੀਰਾ ਵੇ ਬਾਟਾਂ ਦੂਰ ਦੀਆਂ। ਮੈਨੂੰ ਯਾਦ ਕਰ ਕਰ ਢੇਰੀ ਨਾ ਢਾਹੀਂ ਵੀਰਾ ਵੇ ਬਾਟਾਂ ਦੂਰ ਦੀਆਂ। ਬਾਪੂ ਮੈਂ ਪਰਦੇਸਣ ਬਣ ਜਾਣਾ, ਬਾਟਾਂ ਦੂਰ। ਹਾਰੇ ਦੁੱਧ ਕੜ੍ਹਿੰਦੀਆਂ ਨੀ ਉੱਤੇ ਆਈ ਐ ਮਲਾਈ, ਬੀਬੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਬੀਬੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ।